ਫੜ ਕੇ ਬੈਠੇ ਆ ਜਾ ਹੁਣ ਰੱਸੀ ਤੇ ਬਾਹਰ ਹੈ।
ਓਏ ਏ ਏ ਏ ਏ
ਬੋਲ ਤੂੰ ਓਏ
ਓ ਤੁਹਾਡੀ, ਓ ਏ ਏ ਏ ਓ ਤੁਹਾਡੀ।
ਹੈ ਖੜਦਾ ਇਹ
ਲਓ ਜੀ, ਪਹੁੰਚ ਗਏ ਖੇਤਾਂ 'ਚ ਅੱਜ ਸਾਗ ਤੋੜਨ ਲਈ। ਸਾਜਰੇ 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 ਕਾਹਦੇ, ਬਾਰਾਂ ਵੱਜ ਗਏ, ਇੱਕ ਵੱਜ ਗਿਆ।
ਇੱਕ ਵੱਜ ਗਿਆ।
ਆ ਲਓ ਜੀ, ਡਾਕਟਰ ਸਾਹਿਬ ਨੂੰ ਮਿਲੋ।
ਡਾਕਟਰ ਸਾਹਿਬ ਲੱਗੇ ਜੀ ਸਾਗ ਤੋੜਨ ਜੀ।
ਹਾਂ,
ਆਹ ਲਓ ਜੀ, ਆਹ ਦੇਖੋ ਜੀ, ਇਹਨੂੰ ਕਹਿੰਦੇ ਆ ਜੀ ਰਾਇਆ।
ਅੱਛਾ, ਰਾਇਆ,
ਇਹ ਹੁੰਦਾ ਜੀ ਰਾਇਆ, ਆ ਆਹ ਰਾਇਆ ਜੀ।
ਠੀਕ ਆ ਜੀ।
ਆਹ ਦੇਖੋ, ਇਹ ਦੇਖੀ ਚੱਲ ਹੁਣ ਨਿਸ਼ਾਨੀ ਰੱਖ ਰਾਏ ਦੀ, ਕਿਆ ਹੁੰਦਾ ਰਾਇਆ।
ਬਿਲ ਬਿਲਕੁਲ ਜੀ, ਬਿਲਕੁਲ ਰਾਇਆ।
ਇਹ ਇਹ ਆ ਗਿਆ ਰਾਇਆ ਜੀ।
ਹਾਂਜੀ,
ਇਹ ਆ ਗਈ ਜੀ ਵਿੱਚ ਸਰੋਂ, ਸਰਸੋਂ, ਪਾਕਿਸਤਾਨੀ ਸਰਸੋਂ।
ਸਰਸੋਂ
ਆ ਦੇਖੋ,
ਪਾਕਿਸਤਾਨੀ ਕਿ ਚਾਈਨੀਜ਼ ਸਰਸੋਂ?
ਚਾਈਨੀਜ਼ ਪਾਕਿਸਤਾਨੀ ਇੱਕੋ ਹੀ ਹੁੰਦੀ ਆ।
ਇੱਕੋ ਹੀ ਹੁੰਦੀ ਆ।
ਕੰਨ ਫੜਨੇ, ਚਾਹੇ ਲੱਤਾਂ ਥੱਲੇ ਨੂੰ ਫੜ ਲਾ, ਚਾਹੇ ਬੈਠ ਕੇ ਫੜ ਲਾ।
ਹਾਂ, ਚਾਹੇ ਬੈਠ ਕੇ ਫੜ ਲਾ। ਮੈਡਮ ਜੀ, ਤੁਸੀਂ ਤੋੜੋ, ਤੁਸੀਂ ਵੀ ਸਾਗ।
ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਝੋਲਾ ਫੜਿਆ ਵਾ, ਖੜੀ ਆ ਮੈਂ ਤਾਂ।
ਨਹੀਂ, ਤੂੰ ਵੀ ਸਿੱਖ ਲੈ, ਤੋੜ ਲਾ।
ਨਾ, ਮੈਂ ਨੀ ਸਿੱਕਰੀ ਸੁੱਖਰੀ।
ਨਹੀਂ, ਇਹ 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 ਦੌਰੇ ਤੇ ਆਈ ਵੀ ਆ।
ਇਹ ਦੌਰੇ ਤੇ ਆਈ ਆ।
ਡਾਕ ਚੌਂਕੀਆਂ ਪਰ ਆਈ ਵੀ ਮੈਂ।
ਲੈ ਫੜ, ਸਾਗ ਚ ਪਾਈ ਜਾ ਵਿੱਚ ਆਪਣਾ,
ਹਾਂ ਹਾਂ, ਵਿੱਚ ਪਾਈ ਆ।
ਸਾਗ ਚ ਪਾਈ ਆ ਵਿੱਚ।
ਸਾਗ ਵਿੱਚ ਪਾਈ ਜਾ ਕਿਹਾ।
ਹਾਂ, ਪਾਈ ਜਾ ਵਿੱਚ ਸਾਗ,
ਫੜ ਹੁਣ, ਚੱਕ ਕੇ ਫੜ।
ਚੰਗੀ ਤਰ੍ਹਾਂ ਫੜ ਕੇ ਪਵਾ ਯਾਰ। ਆ ਲਓ ਜੀ, ਇੱਧਰ ਗੁਰਜੋਤ ਵੀ ਆ ਗਿਆ। ਹਾਂ ਵੀ, ਹਾਂ, ਦੱਸੀ ਵੀ ਉਹ ਨਹੀਂ ਬਸ।
ਸੱਤ ਕੁ ਸੱਤ ਇਹਨਾਂ ਦੱਸੀ ਵੀ ਵੀ ਬੁਲਾਉਣੀ ਆ।
ਲਓ ਜੀ, ਤੋੜ ਲਓ ਸਾਗ ਅੱਜ ਫਿਰ।
ਜਦ ਫੜੀ।
ਗੰਦਲਾਂ ਗੰਦਲਾਂ ਹੀ ਵਾਲਾ ਤੋੜਿਓ। ਹੈਂ,
ਬਹੁਤੀਆਂ ਗੰਦਲਾਂ ਜੀ ਨਹੀਂ
ਹਾਂ,
ਹਾਂ ਹਾਂ,
ਚੰਗੀਆਂ ਲੱਗਦੀਆਂ।
ਪਾਪਾ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ, ਲੇਟ ਬੁਲਾਈ। ਸਤਿ ਸ੍ਰੀ ਅਕਾਲ।
ਮੈਨੂੰ ਮੈਨੂੰ ਲੱਗਿਆ ਦੂਆ ਬਲੌਗ ਬਣਾਉਂਦੇ ਪਏ ਪੁਰਾਣਾ।
ਅੱਛਾ, ਨਹੀਂ ਪੁੱਤ, ਨਵਾਂ ਆਇਆ ਇਹ। ਲਓ ਜੀ, ਫਿਰ ਇੱਧਰ ਡਾਕਟਰ ਸਾਹਿਬ ਲੱਗੇ ਵੇ ਸਾਗ ਤੋੜਨ, ਤੇ ਚਾਰੇ ਪਾਸੇ ਤੁਸੀਂ ਜਰਾ ਵਿਊ ਨੂੰ ਨਿਗਾਹ ਮਾਰੋ ਮਾੜਾ ਜਿਹਾ, ਹਰਾ ਹੀ ਹਰਾ, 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 ਹਰਾ ਹੀ ਹਰਾ ਹੋਇਆ ਪਿਆ, ਸਾਰਾ ਕੁਝ ਹਰਾ ਹੀ ਹਰਾ ਹੋਇਆ ਪਿਆ ਹੈ।
ਹਰਾ ਹੀ ਹਰਾ, ਹਰਾ ਹੀ ਹਰਾ, ਹਰਾ ਹੀ।
ਇੱਕ ਸਾਡਾ ਬੰਦਾ ਉਹ ਬੈਠਾ ਹੁਣ ਪਾਣੀ ਦੀ ਪਿਆਸ ਕੇ ਮੂਲੀ ਦੇ ਪਰੌਂਠੇ ਖਾ ਕੇ ਆਇਆ।
ਉੱਧਰ ਬੈਠਾ। ਹਾਂ, ਇੱਧਰ ਡਾਕਟਰ ਸਾਹਿਬ ਲੱਗੇ ਵੇ ਆ ਸਾਗ ਦੀ ਤੋੜਨ।
ਗੈਸ।
ਤੂੰ ਵੀ ਤੋੜ ਲਾ ਮਾੜਾ ਜਿਹਾ,
ਮੈਂ ਨੀ ਤੋੜਦੀ।
ਫੜ ਫੜ,
ਫੜ ਲਾ ਬਸ ਤੂੰ, ਉੱਧਰ ਮਸ਼ੀਨ ਲੱਗੀ ਵੀ ਆ, ਜੇਸੀਬੀ।
ਡੈਡੀ ਦੇ ਜਦ ਫੜੀ ਆ।
ਹੱਥ 'ਚ ਫੜ ਇਹਨੂੰ ਆਪਣੇ ਹੱਥ ਫੜ ਕੇ ਪਾਓ।
ਤੂੰ ਫੜ ਪੁੱਤ ਆਹ।
ਹਾਂ, ਲਓ ਜੀ, ਸਾਗ ਆ ਗਿਆ।
ਡੈਡੀ ਦੇ ਹੁੰਦੇ ਸਾਨੂੰ ਵੀ ਟੈਨਸ਼ਨ ਆ ਸਾਗ ਤੋੜਨੇ ਦੀ।
ਹੋਰ ਹੋਰ ਹੋਰ, ਡੈਡੀ ਦੇ ਹੁੰਦੇ ਸਾਨੂੰ ਟੈਨਸ਼ਨ ਹੀ ਨਹੀਂ ਕੋਈ ਸਾਗ ਦੀ।
ਫੜ ਕੇ ਰੱਖ।
ਬਾਅਦ ਫਿਰ ਇੱਕ ਬੁੜੀ ਲਿਆਇਓ, ਫਿਰ ਬੁੜੀ ਲੈ ਲੈ ਦੇ ਕੇ ਆਇਆ ਕਰੂ ਤੁਹਾਨੂੰ ਤੋੜ ਕੇ, ਫਿਰ ਬੁੜੀ ਤੋੜ ਲਿਓ ਕੋਈ।
ਹੂੰ,
ਹਾਂ, ਡੈਡੀ ਦੇ ਹੁੰਦੇ ਕਾਹਦੀ ਖਾਣ।
ਫਿਰ ਇਹਦੀ ਮੰਮੀ ਆ ਗਈ ਜੱਸੀ ਦੀ, ਉਹਨੂੰ ਬੁਲਾਏ ਕਰਨਾ।
ਹਾਂ, ਜਿੰਨੇ ਨੂੰ ਨਾ ਆਏ ਕਰਨਾ ਵਿਚਾਰੀ ਨਾ ਐਡੀ ਦੂਰ ਤੇ।
ਹੂੰ ਹੂੰ
ਉਹਨੇ ਕਹਿਣਾ ਪੁੱਤ ਮੈਂ ਤੇਰਾ ਸਾਗ ਬਣਾ ਕੇ ਭੇਜ ਦੂੰਗੀ।
ਹਾਂ,
ਚੱਲ ਬਣਾ ਕੇ ਭੇਜ ਦੇਵੇ, ਸਾਨੂੰ ਤਾਂ ਸਾਗ ਤੱਕ ਮਤਲਬ ਆ। ਕਿਵੇਂ?
ਫਿਰ ਬਲੌਕ ਤੇਰਾ
ਹਾਂ, ਪਰ ਫਿਰ ਬਲੌਗ ਨਹੀਂ ਬਣੇ ਕਰਨਾ ਆਪਣਾ।
ਹੈਂ?
ਹੋ ਬਈ ਅੱਗੇ ਖੰਗੋ।
ਹਾਂਜੀ, ਖੰਘ ਹੋਊਗੀ ਤਾਂ ਹੀ ਖੰਘਾਂਗੇ ਜੀ।
ਆਹ ਦੇਖ ਰਾਇਆ ਰਾਇਆ ਗੰਦਲ, ਇਹਨੂੰ ਕਹਿੰਦੇ ਮੰਦਲ।
ਗੰਦਲ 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 ਮੰਦਲ ਹੂੰ ਮੰਦਲਾਂ।
ਆਏ ਆ ਮੰਦਲਾਂ, ਗੰਦਲਾਂ ਤੇ ਮੰਦਲਾਂ।
ਆਓ ਖਿੱਚ ਕੇ ਰੱਖੋ ਕੰਮ ਨੂੰ ਮਾੜਾ ਜਿਹਾ।
ਡਾਕਟਰ ਸਾਹਿਬ ਹੁਣ ਸਾਗ ਤੋੜੇ ਕਿ ਕੰਮ ਖਿੱਚੇ?
ਆ ਲਓ ਜੀ, ਇੱਧਰ ਅੰਸ਼ੂ ਵੀ ਆ ਗਿਆ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ,
ਡਾਕਟਰ ਸਾਹਿਬ ਸਾਗ ਤੋੜੇ ਕਿ ਕੰਮ ਖਿੱਚ ਕੇ ਰੱਖੇ?
ਸਾਰਾ ਕੁਝ ਕਰਨਾ ਪੈਂਦਾ ਜੀ ਇਕੱਠਾ ਨਾਲੇ।
ਵਾਹ ਜੀ ਵਾਹ।
ਜਿਹਦੇ ਖੇਤ ਚ ਆਏ ਵੇ ਕਿਤੇ ਡੰਡਾ ਲੈ ਕੇ ਨਾ ਆਵੇ ਵੀਡੀਓ ਦੇਖ ਕੇ।
ਕਿਹਦਾ ਖੇਤ? ਆਪਣਾ ਹੀ, ਆਪਣੇ ਹੀ ਖੇਤ ਆ ਇਹ।
ਆਪ ਖੇਤ ਤਾਂ ਆਪਣਾ ਹੈ ਤਾਂ ਤਾਏ ਦਾ।
ਖੇਤ ਤਾਇਆ ਕਿਤੇ ਬਾਹਰ ਤੇ ਆਇਆ ਵਾ?
ਹੂੰ
ਹਾਂ,
ਤਾਂ
ਡੈਡੀ ਆਹ ਦੇ ਕਿੰਨੀਆਂ, ਆਹ ਦੇ ਕਿੰਨੀਆਂ ਵਧੀਆ ਵਧੀਆ ਗੰਦਲਾਂ ਲੱਗੀਆਂ ਹੋਈਆਂ।
ਵੀ ਤਾਇਆ ਕਿਤੇ, ਵੀ ਤਾਇਆ ਕਿਤੇ ਪਾਕਿਸਤਾਨ ਤੇ ਆਇਆ ਵਾ?
ਹੂੰ ਹਾਂ, ਤਾਇਆ ਤਾਂ ਸਾਡਾ ਹੀ ਆ।
ਤਾਇਆ ਵੀ ਤਾਂ ਤੁਹਾਡਾ ਹੀ ਆ। ਬਸ ਫੇਰ ਮੇਰਾ ਭਾਈ ਆ।
ਪਾਈ।
ਹੋ
ਹੂੰ ਇਹ
ਆ ਕਿਆ ਚੀਜ਼ ਹੈ?
ਮੇਰਾ ਭਾਈ ਆ।
ਸਾਗ ਆ ਪੁੱਤ।
ਐਡਾ ਬੜਾ ਗੁੱਠਲਾ,
ਹਾਂ, ਗੁੱਠਲਾ ਨਹੀਂ, ਪੱਤਾ ਪੁੱਤ।
ਗੁੱਠਲਾ ਗੁੱਠਲਾ ਪੱਤਾ ਏ ਪੁੱਤ।
ਹੈ ਬਈ
ਇਹਦਾ ਅੱਡਾ ਬੜਾ, ਹੱਥ ਤੋਂ ਵੀ ਬੜਾ।
ਹੂੰ
ਮੇਰਾ ਭਾਈ ਆ, ਤੁਹਾਡਾ ਤਾਇਆ ਹੈ।
ਹੂੰ ਤੁਸੀਂ ਲੜਨ ਨਾ ਲੱਜੇ ਕਰੋ,
ਇਹ ਕੁੜੀ ਕਿੰਨਾ ਕੁ ਹੋ ਗਿਆ?
ਪਾਪਾ
ਲੜਨ ਨਾ ਲੱਜੇ ਕਰੋ। ਲੜ ਦੇਖ ਮਾਰਿਆ ਥੱਪੜ।
ਆ ਜਾ ਵੱਡੇ ਵੈਲੀ,
ਲੜ ਪਏ ਲੈ, ਆ ਲੜ ਪਏ, ਲੜ ਪਏ, ਉਹ ਲੜ ਪਏ, ਉਹ ਬਸ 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 ਬਸ, ਕੱਪੜੇ ਨਾ ਲਵੇੜ ਲਿਓ ਕੱਪੜੇ।
ਵੱਡੇ ਵੈਲੀ, ਉਹ
ਨਲਾਉਣਾ ਹੀ ਆ ਜਾ ਕੇ ਭਲਾ।
ਲੜ ਪਏ, ਲੜ ਪਏ।
ਵੱਡੇ ਵੈਲੀ ਗੱਗੂ ਕਿੰਨਾ।
ਓਏ ਖੇਤਾਂ 'ਚ ਨਹੀਂ ਗਿਰੀ ਜਾ,
ਓਏ ਪਾਗਲੋ,
ਇਹ ਗਿਰ ਗਏ, ਇਹ ਗਿਰ ਗਏ, ਗਿਰ ਗਏ, ਗਿਰ ਗਏ, ਗਿਰ ਗਏ।
ਕੱਪੜੇ ਮੈਂ ਦੇਖ ਰੁਕ ਜਾ।
ਕੱਪੜੇ ਲਿਬੜ ਜਾਣੇ ਨੂੰ ਕਹਿ ਗਿਰੋ ਨਾ ਵਿੱਚ।
ਓਏ ਨਾ ਕਰੋ। ਉਹ ਗਿਰ ਗਿਆ ਅੰਸ਼ੂ, ਅੰਸ਼ੂ ਗੇਰਤਾ ਬਈ ਜੋਤੂ ਨੇ, ਅੰਸ਼ੂ ਗੇਰਤਾ।
ਓਏ ਸਾਗ ਨਾ ਭੱਜੋ, ਸਾਗ ਆਉਣਾ ਤਾਂ।
ਉਹ ਬਸ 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 ਬਸ, ਓਏ ਬਸ, ਉਹ ਕਾਕਾ ਉਹ ਬਰਸੀਨ ਖਰਾਬ ਹੁੰਦੀ।
ਬਰਸੀਨ ਨਾ ਤੋੜੋ।
ਇਹ ਲਾਤੀਆਂ, ਬਸ ਬਸ ਬਸ, ਹੁਣ ਇੰਨੀਆਂ ਨਹੀਂ, ਬਸ ਜ਼ਿਆਦਾ ਹੀ ਹੋ ਗਿਆ।
ਆਸ਼ੋ
ਤੂੰ ਰੇ ਖੜੀ ਝੋਲਾ ਫੜੀ, ਤੂੰ ਛਿੜਾ ਨਹੀਂ ਸਕਦੀ।
ਮੈਂ ਤੇਰੇ ਛੜਾ ਹੁੰਦੇ ਆ ਘਰ ਵੀ ਇਹਨਾਂ ਦੇ ਇਹੀ ਕੰਮ ਆ, ਬਾਹਰ ਆ ਕੇ ਤਾਂ ਵੀ ਇਹੀ ਕੰਮ ਇਹਨਾਂ ਦੇ।
ਤੂੰ ਵਿਆਹ 'ਚ ਆਇਆ ਵਾ,
ਮੈਂ ਫਿਰ ਕੈਮਰਾ ਫੜਿਆ ਪਤਾ ਨਾ।
ਕੈਮਰਾ ਫੜਿਆ ਵਾ। ਮੈਂ ਕਿਹਾ ਖਬਰਾਂ ਨਾਨਕ ਛੱਕ ਲਾਉਣ ਆ ਗਿਆ
ਨਾ ਨਾ, ਮੈਂ ਨਾਨਕ ਸ਼ਾਹ ਉਰੇ ਕਿੱਥੇ ਲਾਉਣੀ ਆ। ਆਹ ਉਹਦੇ ਸਾਹਮਣੇ ਫੁੱਲ ਕਿੰਨੇ ਵਧੀਆ ਵਧੀਆ ਪੀਲੇ ਪੀਲੇ ਹੈ।
ਖੇਤਾਂ 'ਚ ਸਰੋਂ।
ਚੱਲ ਤੇਰੀਆਂ ਫੋਟੋਆਂ ਖਿੱਚ ਕੇ ਲਿਆਉਂਗਾ, ਰੀਲਾਂ ਬਣਾਉਂਗੇ।
ਹਾਂ ਜਾਓ ਛੇਤੀ, ਪਹਿਲਾਂ ਜਾਓ, ਸਾਗ ਰਹਿਣ ਦੋ ਨਾ, ਸਾਗ ਰਹਿਣ ਦੋ, ਪਹਿਲਾਂ ਫੋਟੋਆਂ ਖਿੱਚ ਲਓ।
ਆਹ ਵੀ ਗੱਲ ਠੀਕ ਆ, ਆਹ ਵੀ ਗੱਲ ਠੀਕ ਆ। ਚੱਲ ਪਹਿਲਾਂ ਫੋਟੋਆਂ ਖਿੱਚ ਕੇ ਆਉਂਦੇ ਆ।
ਅਗਲੇ ਨੇ ਅਗਲੇ ਦੀ ਫੋਟੋ ਖਿੱਚ ਖਿੱਚ ਸਾਡਾ ਢੁੱਡਾ ਤੋੜ ਦੇਣਾ।
ਆਏ ਕਿਵੇਂ?
ਆਏਂ ਕਿਵੇਂ ਨਹੀਂ, ਸਮਰਾਲੇ ਦੇ ਆ ਉਹ, ਸਮਰਾਲੇ ਦੇ ਜੱਟਾਂ ਦੀ ਆ ਉਹ।
ਹਾਂ ਹੈਂ, ਫਿਰ ਕਿਆ ਹੋ ਗਿਆ?
ਕਹਿੰਦਾ ਫੇਰ ਕਿਆ ਹੋ ਗਿਆ?
ਹੂੰ
ਉਹ ਬਾਅਦ ਚ ਪੁੱਛਦੇ ਆ ਇਹ ਤੁਸੀਂ ਕੌਣ ਆ, ਕਿੱਥੇ ਤੇ ਆਏ ਆ।
ਕਿਆ ਪੁੱਛਦੇ ਬਾਅਦ ਮਾ? ਉਹਨਾਂ ਨੂੰ ਦੱਸ ਦਾਂਗੇ ਭਾਈ ਅਸੀਂ ਰਣਜੀਤ ਸਿੰਘ ਜਥੇਦਾਰ ਦੇ ਪੋਤੇ ਪੋਤੀਆਂ।
ਇੱਧਰ ਨੂੰ
ਲੈ ਜੀ, ਤੋੜ ਲਿਆ ਸਾਗ, ਹੋਰ ਤੋੜ ਦੋ।
ਸਾਗ ਹੋ ਗਿਆ ਬਥੇਰਾ, ਥੋੜਾ ਜਿਹਾ ਹੋਰ ਤੋੜ ਦੋ।
ਥੋੜਾ ਜਿਹਾ ਬਸ ਅੱਗੇ ਲੱਗਿਆ ਵਾ ਡੈਡੀ।
ਆਹ ਦੇਖੀ ਕਿਆ ਲੱਗਿਆ ਵਾ,
ਸ਼ਲਗਮਾ ਗੋਂਗਲੂ
ਗੋਂਗਲੂ ਸਗਮਲ
ਹੱਗਮਾਲ ਹੱਗਮਾਲ।
ਉਦਣ ਮੈਂ ਬਣਾਈ ਆ, ਬੜੀਆਂ ਸਵਾਦ ਬਣੀ, ਮੰਮੀ ਨੇ ਦੱਸਿਆ ਤਾਂ,
ਸੱਗ ਮਗਲ। ਉੱਥੇ ਵੀ ਆਈਆਂ ਦੀਆਂ ਪੀਜੀਆਈ 'ਚ।
ਪਰ ਮੈਂ ਬਣਾਈਆਂ ਚੋਈ ਤੱਕ ਮਾਰ ਕੇ।
ਡੈਡੀ ਕਿਹੜੀਆਂ ਦੀਆਂ ਉਹ ਕਹੀ ਵੱਢਵੀਆਂ?
ਹੂੰ
ਡੈਡੀ ਆ ਪੱਤਾ ਖਰਾਬ ਆ ਦੇ, ਆ ਦੇਖ ਬਿੱਠ ਲੱਗੀ ਹੋਈ ਆ।
ਕਿਹੜਾ ਕੱਢ ਦੂੰਗੇ ਫਿਰ, ਕੱਢ ਦੇ, ਕੱਢ ਦੇ ਜਿਹੜਾ ਖਰਾਬ ਆ।
ਚੱਲ
ਆ ਲੈ ਫੜ ਕੁੜੀ, ਬਹੁਤ ਹੋ ਗਏ।
ਹੈ।
ਹੂੰ
ਹੁਣ ਉਹ ਤੋੜ ਲਈਏ ਥੋੜਾ ਜਿਹਾ
ਇੱਧਰ ਬਹੁਤ ਆ ਡੈਡੀ, ਬਹੁਤ ਆ ਬਸ।
ਲਓ ਜੀ, ਸਾਗ ਤਾਂ ਤੋੜ ਲਿਆ।
ਸੋਏ ਮੈਂ ਤੋੜਦਾ ਥੋੜੇ ਜਿਹਾ, ਉਰੇ ਨੂੰ ਆ ਜਾ ਤੈਨੂੰ ਦੱਸਾਂ।
ਸੋਏ ਹੁਣ ਸੋਏ ਤੋੜਨੇ ਆ।
ਹਾਂ ਮੈਂ ਸੋਏ ਤੋੜੂੰਗਾ, ਥੋੜੇ ਜਿਹੇ ਮੇਥੇ ਤੋੜ ਲੂ ਰਾਤੇ।
ਮੇਥੇ ਕਿੱਥੇ ਆ ਉਰੇ? ਮੇਥੇ ਤਾਂ ਹੈ ਨਹੀਂ।
ਆ ਤੇਰਾ ਸਿਰ ਲੱਗੇ ਵੇ ਕਿੰਨੇ ਮੇਥੇ ਆ ਆ ਤੁਸੀਂ ਇਹੋ ਜਿਹੇ ਨਾ, ਆ ਸਭ ਮੇਥੇ
ਅੱਛਾ,
ਉੱਪਰ ਉੱਪਰ ਇਹ ਤੋੜਨੇ ਆ,
ਆ, ਇਹ ਤੋੜ ਲਈ। ਆ ਦੇਖ ਇੱਧਰ ਉੱਧਰ
ਤੋੜ ਲਾ, ਤੋੜ ਲਾ ਬੀਬੀ, ਤੋੜ ਲਾ।
ਸਾਗ ਨਾ ਗਿਰ ਜਾਵੇ।
ਮੈਂ ਮਾੜਾ ਜਿਹਾ ਸੋਏ ਤੋੜਾਂ।
ਲਾਇਆ ਜੀ ਇੱਧਰ ਸੋਏ ਮੇਥੇ ਸਭ ਕੁਝ ਟੁੱਟ ਰਿਹਾ। ਇਹਨੂੰ ਕਹਿੰਦੇ ਆ ਜੀ ਆਰਗੈਨਿਕ ਸਾਗ ਹੈ ਡੈਡੀ, ਘਰ ਦਾ, ਬਿਨਾਂ ਰੇਹਾਂ ਤੋਂ, ਬਿਨਾਂ ਸਪਰੇਹਾਂ ਤੋਂ।
ਹੂੰ
ਸੋਏ ਯਾਰ ਮੇਥੇ ਹੀ ਪੈਂਦੇ, ਹੋਰ ਵੀ ਪਾਲਕ ਵੀ ਲੈਣੀ ਆ ਆਪਾਂ ਨੇ ਹਨਾ। ਚੱਲ ਪਾਲਕ ਉਧਰ ਫੌਜੀ ਸਾਹਿਬ ਕਰਨੀ ਤੇ ਤੋੜ ਲਾਂਗੇ। ਤੂੰ ਕਿਆ ਲਿਆ ਓਏ?
ਜਿੰਗਾ ਲਾਲਾ
ਆਹ ਦੇਖੋ ਕਿਆ ਕਰਦਾ ਫਿਰਦਾ। ਦੂਆ ਕਿੱਥੇ ਆ? ਉਹ ਸਕੂਟਰੀ ਤੇ ਬੈਠਾ
ਗਲਤੀ ਹੋ ਗਈ, ਲਿਫਾਫਾ ਲੈ ਲੈਂਦੇ ਮੇਥੀ ਜੋਗਾ ਥੋੜਾ ਜਿਹਾ, ਮੇਥੇ ਜੋਗਾ ਲਿਫਾਫਾ ਜਿਹਾ।
ਹੈਂ। ਜੇਬ 'ਚ ਪਾ ਲਾ। ਹੁਣ ਤੈਨੂੰ ਲਿਫਾਫਾ ਕਿੱਥੋਂ ਲਿਆਈਏ?
ਘਰ ਤੇ ਕਹਿੰਦੀ ਮੈਂ, ਸੁਣਦੇ ਹੈ ਨੀ ਗੱਲ ਪੂਰੀ ਧਿਆਨ ਨਾਲ।
ਅੱਛਾ ਚੱਲ ਕੋਈ ਨਹੀਂ।
ਜੇ ਤੁਰਦੇ ਹੁੰਦੇ ਵੀ ਸਾਗ ਲੈਣ ਜਾਣਾ, ਚਾਕੂ ਗੈਲ ਲੈ ਕੇ ਆਉਣਾ।
ਹੂੰ ਹੂੰ ਗਲਤੀ ਹੋ ਗਈ ਤੁਹਾਡੀ, ਸਕੂਟਰੀ 'ਚ ਨਹੀਂ ਪਿਆ, ਨਾਲੇ ਰੱਖਿਆ ਪਤਾ ਤੁਸੀਂ ਪਹਿਲਾਂ।
ਅੱਛਾ ਪਹਿਲਾਂ ਤਾਂ ਰੱਖਿਆ ਵਾ ਤਾਂ ਹੁਣ ਮੈਂ ਉਹ ਨਹੀਂ ਬਣ ਗਿਆ ਵੈਸ਼ਨੂੰ
ਹਾਂ, ਵੈਸ਼ਨੂੰ ਬਣ ਗਏ ਹੁਣ।
ਆ ਵੀ ਤੋੜ ਲਵਾਂ।
ਕਿਆ। ਹਾਂ ਹਾਂ ਮੇਥੇ ਹੀ ਹੈ।
ਹੋਰ ਮੇਥੇ ਹੀ ਆ, ਤੋੜਨੀ ਆ, ਤੋੜੋ ਤੋੜੋ ਫਿਰ ਹੈਂ। ਤੇ ਲਓ ਜੀ, ਇੱਧਰ ਸਾਗ ਦੀਆਂ ਤਿਆਰੀਆਂ ਚੱਲਦੀਆਂ, ਉੱਧਰ ਘੁੰਮ ਕੇ ਆਈਏ ਆਪਾਂ ਖੇਤਾਂ 'ਚ। ਕਿਆ ਕਰਦਾ ਪੁੱਤ?
ਖੇਲੀ ਖੇਲੀ ਕਰਦੇ ਸੀ।
ਖੇਲੀ ਤਾਂ ਜਾਓ, ਉਹ ਨੁਕਸਾਨ ਨਾ ਨਾ ਕਰੋ ਕੁਛ ਵੀ, ਬਰਸੀਨ ਨਾ ਨਾ ਮਿੱਦੋ ਅਗਲੇ ਨੇ ਫਿਰ।
ਠੀਕ ਹੈ, ਨਹੀਂ ਕਰੂੰਗਾ। ਆ ਗਿਆ
ਕਿਹੜਾ ਇਹ ਬਰਸੀਨ ਆ?
ਇਹ ਸਾਗ।
ਇਹ ਸਾਗ ਆ ਵੱਢਿਆ ਹੋਇਆ।
ਇਹ ਤਾਂ ਕਿੰਨੀ ਸੋਹਣੀ ਰੇੜੀ ਲੱਗ ਜਾਣੀ।
ਹਾਂ, ਇਹ ਬੰਦਾ ਬਣ ਜਾ ਬੰਦਾ, ਪਤਾ ਮੈਨੂੰ ਮੂਲੀ ਚੱਕ ਕੇ ਲਿਆਇਆ ਤੂੰ,
ਪਾਪਾ ਇਹਨੇ ਪਹਿਲਾਂ ਵੀ ਮੇਰੇ ਪਿੱਛੇ ਮਾਰੀ ਸੀ,
ਬੰਦਾ ਨਹੀਂ ਬਣਦਾ ਤੂੰ।
ਖਰਾਬੀ ਹੋ ਗਿਆ ਇਹ।
ਖਰਾਬੀ ਹੋ ਗਿਆ, ਖਰਾਬੀਆਂ ਕਰਨ ਲੱਗ ਗਿਆ ਇਹ ਹਨਾ।
ਹੂੰ
ਅਮਰੂਦ ਲੱਗੇ ਵੇ ਉਰੇ ਆ, ਉੱਪਰ ਤੇ ਗਿਰਿਆ ਵਾ ਟੁੱਟ ਕੇ।
ਤੇ ਪਹਿਲਾਂ ਨਾ ਹੁਣ ਪਾਪਾ ਦੇਖ ਲਓ, ਬਚਾ ਲਓ
ਮੈਂ ਕੁੱਟੂਗਾ ਵੀ ਹੁਣ ਜੇ ਤੂੰ ਮਾਰੀ ਮੂਲੀ। ਆਪਦੇ ਕਿੱਧਰ ਨੂੰ ਭੱਜ ਗਿਆ। ਸੱਟ ਨਾ ਖਾ ਲਈ, ਸੱਟ ਤੈਨੂੰ ਦੱਸ ਦੇਵਾਂ ਮੈਂ।
ਪਾਪਾ, ਬਚਾ ਲਓ। ਦੇਖ ਲਓ ਜੀ, ਉਹ ਪੁੱਠੇ ਕੰਮ ਕਰਦਾ ਪਿਆ, ਇਹਨੂੰ ਕੋਈ ਸੁਧਾਰੋ।
ਹਾਂ, ਇਹਦੀ ਮੈਡਮ ਨੂੰ ਦੱਸਣਾ ਹੈ, ਇਹਦੀ ਮੈਡਮ ਨੂੰ ਇਹਦੀ ਮੈਡਮ ਨੂੰ ਲਿੰਕ ਸੈਂਡ ਕਰ ਦੇਣਾ ਇਹਦਾ ਬਲੌਗ ਦਾ।
ਹਾਂਜੀ ਪਾਪਾ, ਇਹ ਵੀ ਆ ਵੀਡੀਓ ਮੈਂ
ਇਹ ਮੈਡਮ ਆਪੇ ਦੇਖੂਗੀ ਆਹ ਕਿੱਥੇ ਲੁਕਿਆ ਵਾ। ਨਾ ਮਾਰੀ, ਨਾ ਮਾਰੀ, ਨਾ ਮਾਰੀ।
ਪਾਪਾ
ਤੇ ਆ ਇੱਧਰ ਸਾਡਾ ਖੂਹ ਆ ਜੀ।
ਮੈਂ ਤਾਂ ਹੀ ਪਾਪਾ, ਇਹਦੇ ਮੈਂ ਪਹਿਲੇ ਪਾਣੀ ਵੀ ਹੁੰਦਾ ਵਾ, ਪੀ ਸਕਦੇ ਤੇ
ਹਾਂ ਪੁੱਤ, ਪਾਣੀ। ਹਾਂ, ਇਹ ਤਾਂ ਹੁਣ ਸਫਾਈ ਹੋਣ ਵਾਲੀ ਹੈ ਇਹਦੀ।
ਇਹਦੇ ਮੈਂ ਪਾਣੀ ਵੀ ਭਰ ਸਕਦੇ ਆਪਾਂ ਦੁਬਾਰ ਤੇ।
ਹਾਂ, ਨਹੀਂ ਆਪੇ ਆ ਜਾਂਦਾ ਪਾਣੀ, ਸਫਾਈ ਕਰਨੀ ਪੈਣੀ ਹੈ ਇਹਦੀ ਪੁੱਤ, ਫਿਰ ਪਾਣੀ ਆ ਜਾਂਦਾ।
ਆਪੇ ਕਿਵੇਂ ਆ ਜਾਂਦਾ?
ਜਿਵੇਂ ਮੋਟਰ ਚ ਆਉਂਦਾ ਇਹਨਾਂ ਚ, ਬੋਰਾਂ ਚ ਆਉਂਦਾ, ਉਵੇਂ ਆਉਂਦਾ।
ਠੀਕ ਆ, ਠੀਕ ਆ।
ਠੀਕ ਹੈ। ਹੂੰ ਹਾਂ ਵੀ ਤੋੜ ਲਿਆ,
ਆਹੋ,
ਪੱਕੀ ਗੱਲ ਆ
ਤੇਰੀ ਕੋਈ ਸਿਫਾਰਸ਼ ਆ?
ਨਾ? ਮੇਰੀ ਤਾਂ ਭਲਾ ਕਾਹਨੂੰ ਸਿਫਾਰਸ਼ ਆ
ਨਹੀਂ, ਦੇਖ ਲਾ
ਨਾ।
ਜੇ ਸਿਫਾਰਸ਼ ਆ ਫਿਰ
ਲਸਣ ਲੁਸਣ ਦਾ ਆਪਣਾ ਤੋੜ ਲਾਂਗੇ ਉੱਥੇ ਤੇ ਪਿੱਛੇ ਤੇ, ਹਨਾ।
ਹੁਣ ਸਲਾਹ ਵੀ ਲਸਣ ਪਿਆਜ਼ ਵੀ ਤੋੜ ਲਈਏ।
ਆ ਦੇਖੋ ਮੈਂ ਨਹੀਂ, ਆ ਦੇਖੋ ਮੈਂ ਕੜੀ ਪੱਤਾ ਵੀ ਲਿਆਇਆ।
ਇਹ ਕੜੀ ਪੱਤਾ ਨਹੀਂ ਹੈ, ਨਿੰਮ ਦਾ ਪੱਤਾ ਪੁੱਤ।
ਨਿੰਮ ਦਾ ਪੱਤਾ ਪਾ ਦੂੰਗੇ, ਕੋਈ ਨਹੀਂ, ਸਵਾਦ ਬਣੂਗਾ।
ਨਾ
ਉਹ ਤਾਂ ਥੋੜੀ ਜਿਹੀ ਪਾਲਕ ਤੋੜ ਲਓ ਬਈ।
ਹਾਂ ਤੋੜ ਲਓ। ਲਓ ਜੀ ਡਾਕਟਰ ਸਾਹਿਬ ਹੁਣ ਪਾਲਕ ਤੋੜਨ ਲੱਗ ਗਏ। ਡੈਡੀ ਆ ਪਿੱਛੇ ਕਿਆ ਲੱਗਿਆ ਵਾ ਤੁਹਾਡੇ? ਦੇਖੀ ਗਿਰ ਨਾ ਜਾਈ।
ਦੇਖਿਆ ਨੀ,
ਹੈਂ ਡੈਡੀ?
ਗਿੱਲੀਆਂ ਹੋਇਆ
ਦੇਖਿਆ ਨਹੀਂ ਅਸੀਂ ਹਲੇ।
ਆਹਾ
ਮੇਥੀ
ਅੱਛਾ ਇਹ ਮੇਥੀ ਆ, ਉਹ ਮੇਥੀ ਆ। ਫਿਰ ਆਹ ਸਾਗ ਲਾਇਆ ਤਾਂ ਇਹ ਕਿਹੋ ਜਿਹਾ ਸਾਗ ਹੋ ਗਿਆ?
ਇਹ ਦੂਈ ਸਰੋਂ ਲੈ ਦੀ ਲੈ ਦੀ ਜੱਸੀ, ਆਹ ਅਲੱਗ ਰੱਖਣੀ ਪੈਣੀ ਪੁੱਤ, ਧੋਣੀ ਪੈਣੀ
ਕਿਹੜੀ ਸਰੋਂ?
ਡੈਡੀ ਹੁਣ
ਸਾਨੂੰ।
ਡੈਡੀ ਸਾਗ ਤਾਂ ਸਾਰਾ ਹੀ ਧੋਣਾ ਪੈਣਾ।
ਇਸਾ ਧੋਣਾ ਤਾਂ ਸਾਰਾ ਹੀ ਆ।
ਉਹ ਨਹੀਂ, ਇਹਨੂੰ ਮਿੱਟੀ ਬਹੁਤ, ਹਾਂ ਇਹ ਅਲੱਗ ਕੱਢ ਕੇ ਧੋਣੀ।
ਹੂੰ ਉੱਪਰ ਰੱਖ ਲਓ, ਫਿਰ ਉੱਥੇ ਘਰਾਂ ਜਾ ਕੇ ਕੱਢ ਲੂੰਗੇ। ਪਾਣੀ ਲਾਇਆ ਹੋਇਆ ਨਾ ਫੌਜੀ ਸਾਹਿਬ ਨੇ ਉਹਦੇ ਕਰਕੇ। ਲਓ ਜੀ ਤੋੜੋ ਫਿਰ ਸਾਗ ਪਾਲਕ। ਲਓ ਜੀ ਪਾਲਕ ਵੀ ਤੋੜ ਲਈ, ਸਾਰਾ ਕੁਝ ਤੋੜ ਲਿਆ। ਉੱਥੇ ਦਾ ਸਿਆਪਾ ਪੈ ਗਿਆ ਤਾਂ ਮੈਡਮੇ ਗੜ ਗਈ ਦੀ ਸਾਡੀ ਤਾਂ ਵਿੱਚ। ਸਾਡੇ
ਇਹਨਾਂ ਕੋਲ ਡੰਡਾ ਫੇਰ ਹੋਣੀ ਆ।
ਇਹਨਾਂ ਦੇ ਕਾਂਟੋਆਂ ਬੋਲਦੀਆਂ ਸਿਰ ਤੇ। ਬਚ ਬਚ ਲਓ, ਬਚ ਲਓ ਜੇ ਬਚ ਹੁੰਦਾ ਹੁਣ।
ਆ ਗਿਆ ਡੰਡਾ,
ਆ ਡੰਡਾ ਆ ਗਿਆ, ਆ ਡੰਡਾ, ਆ ਡੰਡਾ।
ਚੱਕ ਲਾ ਹੁਣ
ਉਹ ਗਏ ਤਾਂ
ਕਿਆ ਹੋਇਆ,
ਚੱਲ ਖੜਾ ਹੋ ਜਾ।
ਕਿਆ ਹੋ ਗਿਆ, ਕਿਆ ਹੋ ਗਿਆ ਜੇ ਤੂੰ? ਏ ਏ ਏ ਏ ਏ ਏ ਏ ਲਾ ਲਾ ਦੇ ਲਾ ਦੇ ਲਾ ਦੇ ਲਾ ਦੇ। ਇਹ ਭੱਜ ਗਏ ਤੇ ਤੇ ਨਿਆਣੇ ਨਹੀਂ ਲੋਟ ਆਉਂਦੇ ਦੋ।
ਥੱਕ ਨਹੀਂ ਆਣੀ।
ਤੁਸੀਂ ਹੁਣ ਕਿੱਥੇ ਨੂੰ ਚੱਲੇ?
ਘਰ ਨੂੰ।
ਚੱਲਦੇ ਆ ਘਰ ਨੂੰ, ਬਹਿ ਜਾਓ ਹੁਣ ਦਸ ਮਿੰਟ।
ਮੈਂ ਗੱਡੀ ਮੋੜ ਦੇਵਾਂ ਚਿਪਸੀ, ਚਿਪਸੀ ਮੋੜ ਦੇਵਾਂ ਮੈਂ ਜਿਪਸੀ।
ਗੱਡੀ ਫਿਰ ਮੋੜਨੀ ਹੋਊਗੀ ਬਾਅਦ ਮਾਂ। ਕਿਆ ਹੈ ਤੇ ਤੇ ਨਿਆਣੇ ਨਹੀਂ ਦੋ ਸਾਂਭ ਹੁੰਦੇ।
ਥਾਤੇ ਬਹੁਤ ਸਾਂਭ ਹੁੰਦੇ ਕਿਤੇ।
ਉਹਦੇ ਥਾਪੀਆਂ ਮਾਰਦਾ ਮੂਸੇ ਵਾਲੇ ਵਾਂਗ।
ਸਾਪੇ ਹੋਏ ਤੇ ਚੰਗੀ ਬਣਾ ਦੇਣੀ।
ਆ ਲਸਣ ਪਿਆ ਵਾ ਤੇ ਨਾ ਗੇਟ ਤੇ ਥੱਲੇ ਆ ਤੇ ਤੂੰ ਠਾ ਲਿਆ ਤਾਂ ਬਈ ਡੰਡਾ ਆ ਗਿਆ।
ਹਾਂ
ਉਰੇ ਜ਼ਿਆਦਾ ਰੱਖੂਗਾ।
ਚਲੋ ਆ ਜਾਓ ਉਧਰ ਨੂੰ, ਫਿਰ ਬੈਠੀਏ ਘੜੀ, ਫਿਰ ਚੱਲਦੇ ਆਂ।
ਆ ਪਾਪਾ ਚਲੋ, ਪਿਆਸ ਲੱਗੀ ਵੀ ਆ।
ਕਿਆ ਕਰਦੇ ਕਿਆ ਕਰਦੇ?
ਪਿਆਸ ਪਿਊਸ ਲੱਗੀ ਰਹਿਣ ਦੇ, ਘਰ ਤੇ ਜਦ ਆਇਆ ਜਦ ਨਹੀਂ ਪਤਾ।
ਮੈਂ ਪੀ ਕੇ ਆਇਆ ਤਾਂ ਗੇਟ ਦੋ
ਕੰਡੇ ਵਾਲੇ ਹਟ ਜਾ, ਕੰਡੇ ਕੰਡੇ ਜੋ ਤੇ
ਫਿਰ ਆਪਣੀ ਬੋਤਲ ਲੈ ਕੇ ਆਉਂਦੀ।
ਘੰਟੇ ਗਿਆ। ਮੈਂ ਤਾਂ ਕਹਿਣ ਲੱਗੇ ਨੇ ਭੁੱਲੇ ਗਏ।
ਕੰਡੇ ਇਹਨੂੰ ਹਟ।
ਹੂੰ ਨਾਲੇ ਭੱਜਦੇ ਆ ਡੰਡੇ ਦੇ ਨਾਂ ਨੂੰ।
ਗੋਂਗੜੂ ਗੋਂਗੜੂ
ਗੋਂਗਣੂ ਚੱਲ ਹੈ ਕਹਿ ਨਹੀਂ ਗੋਂਗਣੂ, ਤੁਸੀਂ ਹੈ ਤਾਂ ਗੋਂਗਣੂ ਹੈ, ਕਹਾ ਨਹੀਂ ਮੰਨਦੇ ਤੁਸੀਂ ਬਿਲਕੁਲ ਵੀ।
ਮੰਨਦੇ ਆ ਜੀ।
ਛਤਰੌਲ ਫਿਰਨੇ ਵਾਲਾ ਹੋਇਆ ਵਾ ਸਾਡੇ ਪਰ।
ਆਹ ਜ਼ਿਆਦਾ ਗਾਉਂ ਗਾਉਂ ਬੜਾ ਨਚਾਵਾਂ ਨਚਾਵਾਂ।
ਆਏ
ਮਾਰ ਦੇਖ ਦੇਖ ਚੱਕ।
ਬਚ ਲਓ ਜੇ ਬਚ ਹੁੰਦਾ ਤੁਸੀਂ।
ਖੜ ਜਾਓ ਹੁਣ, ਤੁਸੀਂ ਮੇਰੇ ਤੇ ਬਚਿਓ, ਤੁਸੀਂ ਮੇਰੇ ਤੇ ਬਚਿਓ।
ਓ ਓਏ ਏ ਏ ਏ ਏ ਏ ਓ ਤੁਹਾਡੀ ਓ ਏ ਏ ਏ ਓ ਤੁਹਾਡੀ।
ਆ ਜਾਓ ਹੁਣ ਮੂਹਰੇ ਜੱਸੀ ਤੇ ਬਾਹਰ ਬੋਲ ਤੂੰ ਓਏ। ਹਾਂ ਖੜ ਜਾ। ਇਹ
ਉਹ ਕਲੋਲੇ ਹੋ ਗਈ ਤੀ। ਇਹ ਡੈਡੀ ਨੂੰ ਜ਼ਿਆਦਾ ਹੀ ਗੁੱਸਾ ਆ ਗਿਆ ਤਾਂ ਹੈ ਡੈਡੀ।
ਮੈਂ ਨਾ ਪੀਬੀ ਵੱਧ ਗਿਆ ਦਾ,
ਬੀਪੀ ਵੱਧ ਗਿਆ ਤਾਂ ਕਿ ਘਟ ਗਿਆ ਤਾਂ?
ਪੀਬੀ ਵੱਧ ਗਿਆ ਦਾ, ਪੀਬੀ ਪੀਬੀ ਵੱਧ ਗਿਆ ਦਾ ਮੇਰਾ ਮੇਰਾ ਪੀਬੀ ਵੱਧਦਾ।
ਪੀਵੀ ਕਿ ਬੀਪੀ? ਪੀਵੀ ਵੱਧ ਗਿਆ ਤਾਂ ਬਾਈ ਡੈਡੀ ਦਾ। ਲੋਕਾਂ ਦਾ ਬੀਪੀ ਵੱਧਦਾ, ਡੈਡੀ ਦਾ ਪੀਵੀ ਵੱਧ ਗਿਆ। ਓਹੋ ਓਹੋ।
ਜੋ ਡੰਡਾ ਲੈ ਕੇ ਖੜ ਗਿਆ ਪਿੱਛੇ।
ਆ ਲਓ ਜੀ, ਇੱਧਰ ਅੱਜ ਸੂਰਜ ਵੀ ਚਮਕਿਆ ਮਾੜਾ ਜਿਹਾ, ਨਹੀਂ ਤਾਂ ਤਿੰਨ ਚਾਰ ਦਿਨ ਹੋ ਗਏ ਤੇ।
ਆ ਮੇਰੀਆਂ ਗਲਾਸੀਆਂ ਵੀ ਇੱਥੇ ਹੀ ਪਈਆਂ, ਦੱਸ ਕੋਈ ਪੁੱਛਦਾ ਨਹੀਂ।
ਹਾਂ, ਹੁਣ ਕਿਹਨੇ ਪੁੱਛਣੀ ਆ ਇਹ? ਪਹਿਲਾਂ ਤਾਂ ਪੁੱਛ ਲੈਂਦੇ ਤੇ ਮਾੜਾ ਮੋਟਾ, ਹੁਣ ਨਹੀਂ।
ਹੋਰ ਨਹੀਂ ਆਏ ਟਾਈਮ ਨੂੰ ਛਿੱਟ ਛਿੱਟ ਖੜਕਾ ਦਿੰਦੇ ਤੇ ਹੁਣ ਗਲਾਸੀਆਂ ਵੀ ਡੇਕ ਉੱਪਰੇ ਟੰਗੀਆਂ ਪਈਆਂ ਦੱਸ।
ਹਾਂ, ਸੁੱਖ ਨਾਲ ਯਾਰ ਸ਼ਰਾਬੀ ਵੀ ਸੋਹਣੇ ਆਉਂਦੇ ਤੇ ਹੈ।
ਹਾਂ, ਹੁਣ ਕੋਈ ਸਾਲਾ ਫੋਨ ਨਹੀਂ ਕਰਦਾ ਕੋਈ ਵੀ ਵੀ ਭਾਈ ਆ ਜਾ।
ਹਾਂ, ਆ ਜਾ।
ਬਾਬਾ ਜੀ ਕਿੱਥੇ ਆ? ਹੁਣ ਤਾਂ ਐਂ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਿੱਥੇ ਆ?
ਹਾਂ।
ਘਰ ਆਈ ਆ ਜੀ। ਹੁਣ ਨਹੀਂ ਕੋਈ ਕਹਿੰਦਾ ਆ ਜਾ ਬਾਹਰ ਨੂੰ,
ਹੂੰ
ਨਹੀਂ ਕਹਿੰਦੇ ਨੇ ਠੰਡ ਹੋ ਗਈ ਆ ਜਾਓ।
ਹਾਂ
ਦਾਦੂ ਮੈਂ ਜ਼ਿਆਦਾ ਹੀ ਸ਼ਕਤੀ ਆ ਗਈ ਦੀ।
ਹਾਂ
ਔਰ ਇਹ ਜ਼ਿਆਦਾ ਖੜੇ ਜੋਧ ਦੇਖ।
ਹਾਂ। ਸੋ
ਬਸ ਕਿਧਰੇ ਤੇ ਪਾਣੀ ਮਿਲ ਜੂਵੇ ਨਾ, ਨਜ਼ਾਰਾ ਹੀ ਆ ਜਾਣਾ।
ਪਾਣੀ ਹੁਣ ਘਰ ਜਾ ਕੇ ਮਿਲੂਗਾ, ਉਰੇ ਨਹੀਂ ਮਿਲਣਾ।
ਚਲਾ ਦੇ ਗੁਰੂ ਮਾੜਾ ਚਲਾ ਦੇ।
ਕਿਆ ਇੰਜਣ ਮੈਂ ਨਹੀਂ
ਹਾਂ
ਰਹਿਣ ਦੋ,
ਚਲਾਉਂਦਾ, ਮੇਰਾ ਸਾਰਾ ਕੁਝ ਹਿਲ ਜੂਗਾ ਅੰਦਰ ਤੇ।
ਜੱਸੀ ਤੇ ਚਲਾਉਂਦੇ ਜਾ, ਤੂੰ ਨੰਗਾ ਕਰ।
ਨਾ ਰਹਿਣ ਦੋ।
ਰਹਿਣ ਦੋ, ਮੈਂ ਨੀ ਚਲਾਉਣੀ ਚਲਾਉਣੀ।
ਯਾਰ ਇਹ
ਸੋ ਲਓ ਜੀ, ਇੰਨਾ ਕੁ ਬਲੌਗ ਕਬੂਲ ਕਰਿਓ, ਮਿਲਦੇ ਆ ਕਿਸੇ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।